ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਪਰ ਇਹਨਾਂ ਦੇ 3-3 ਲੱਖ ਬਿੱਲ, 1-1 ਲੱਖ, 2-2 ਲੱਖ ਬਿੱਲ ਇਹਨਾਂ ਦੇ ਆਏ ਆ। ਤੁਸੀਂ ਇਹਨਾਂ ਦੇ ਕਨੈਕਸ਼ਨ ਨਹੀਂ ਕੱਟ ਸਕਦੇ। ਕਨੈਕਸ਼ਨ ਜੋੜੋ, ਉਹਨਾਂ ਨੂੰ ਕਹੋ ਨਹੀਂ ਕੱਟਣ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੇ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਆਉਣ ਤੋਂ ਬਾਅਦ ਬਿਜਲੀ ਦੇ ਬਿੱਲਾਂ ਨੇ ਜਿੰਨੀ ਛਾਲ ਮਾਰੀ ਹੈ, ਓਨੀ ਕਦੇ ਵੀ ਪਹਿਲਾਂ ਨਹੀਂ ਸੀ ਮਾਰੀ। ਆਏ ਦਿਨ ਬਿਜਲੀ ਦੇ ਵੱਧਦੇ ਹੋਏ ਬਿੱਲਾਂ ਤੋਂ ਹਰ ਕੋਈ ਤੰਗ ਹੈ, ਪਰ ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਕੁਝ ਪਰਿਵਾਰ ਅਜਿਹੇ ਵੀ ਨੇ ਜਿਨ੍ਹਾਂ ਦੇ ਬਿੱਲ 2-2, 3-3 ਹਜ਼ਾਰ ਆਉਂਦੇ ਸੀ, ਪਰ ਉਹਨਾਂ ਦੇ ਘਰ ਬਿੱਲ ਲੱਖ ਲੱਖ, 2-2 ਲੱਖ ਦੇ, 3-3 ਲੱਖ ਦੇ ਪਹੁੰਚੇ ਅਤੇ ਉਸ ਤੋਂ ਬਾਅਦ ਵੀ ਬਿਜਲੀ ਵਿਭਾਗ ਵਾਲੇ ਉਹਨਾਂ ਦੇ ਘਰ ਪਹੁੰਚ ਗਏ ਬਿੱਲ ਲੈਣ ਵਾਸਤੇ, ਉਗਰਾਹੀ ਕਰਨ ਵਾਸਤੇ, ਤੇ ਜਦੋਂ ਇਹਨਾਂ ਨੇ ਪੈਸੇ ਨਹੀਂ ਦਿੱਤੇ ਤਾਂ ਕਨੈਕਸ਼ਨ ਕੱਟਣ ਵਾਸਤੇ ਵੀ ਇੱਕ ਟੀਮ ਪਹੁੰਚੀ, ਪਰ ਉਸ ਟੀਮ ਨੂੰ ਮੂੰਹ ਤੋੜ ਜਵਾਬ ਦਿੱਤਾ ਇੱਕ ਸਿੰਘ ਨੇ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਹ ਗੱਲ ਕਹੀ ਕਿ ਕਿਸੇ ਦਾ ਮੀਟਰ ਨਹੀਂ ਕੱਟਿਆ ਜਾਵੇਗਾ, ਪਹਿਲਾਂ ਕੁਝ ਸਵਾਲਾਂ ਦੇ ਜਵਾਬ ਦਿੱਤੇ ਜਾਣ। ਆਖਿਰ ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਇੱਧਰ ਕਰੋ ਜਰਾ। ਮੈਂ ਦਫ਼ਤਰ ਸੱਦਿਆ, ਕਿੱਥੋਂ ਦੇ ਦੇਣਗੇ ਬਿੱਲ?
ਨਹੀਂ, ਉਹਨਾਂ ਦਾ ਅਡਜਸਟਮੈਂਟ ਕਰਨਗੇ ਨਾ, ਜਾਣਗੇ ਉੱਥੇ ਦਫ਼ਤਰ ਜਾਣ।
ਇੱਧਰ ਆਓ, ਬਿੱਲ ਲਿਆਓ, ਬਿੱਲ ਦਿਓ। ਤੁਸੀਂ ਕਨੈਕਸ਼ਨ ਕੱਟਣ ਆ ਗਏ ਹੋ, ਉਹਨਾਂ ਦੀ ਤੁਸੀਂ ਸੁਣਦੇ ਨਹੀਂ ਹੋ। ਤੁਸੀਂ ਕਿੰਨਾ ਕਿੰਨਾ ਬਈ? ਇਹਨਾਂ ਦਾ 15,000 ਬਿੱਲ ਹੈ, 15,000 ਹਜ਼ਾਰ ਬਿੱਲ, ਉਹ 1.5 ਲੱਖ ਵਾਲਾ ਲਿਆਓ ਉਹਨੂੰ।
ਸਾਹਿਬ ਮੈਂ ਡਾਇਰੈਕਟਰ ਸਾਹਿਬ ਨਾਲ ਗੱਲ ਕਰ ਲਓ। ਅਸੀਂ ਤਾਂ ਚੱਲੇ, ਅਸੀਂ
ਮੈਂ ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਦੇਖੋ, ਇਸ ਸਰਕਾਰ ਨੇ ਮਾਰ ਕੇ ਰੱਖ ਦਿੱਤੇ ਬੰਦੇ। ਆ ਬੰਦੇ 2 ਲੱਖ ਬਿੱਲ ਹੈ, 2,83,000।
ਤੇ ਸਭ ਤੁਹਾਡੇ ਵਰਗੇ
ਇਹ ਕਿਦਾਂ ਨਹੀਂ, ਫਿਰ ਕਨੈਕਸ਼ਨ ਨਹੀਂ ਕੱਟਣ ਦੇਣੇ ਅਸੀਂ।
ਅਸੀਂ ਤਾਂ ਗੱਲ ਨਹੀਂ ਕਰਦੇ, ਕੋਈ ਕੱਟ ਕਰਨ ਸਾਨੂੰ ਕੋਈ
ਆ ਇੱਕ ਮਿੰਟ, ਆ ਮੇਰੀ ਗੱਲ ਸੁਣੋ, ਆ ਮੇਰੀ ਗੱਲ ਸੁਣੋ। ਆ ਕਿੰਨਾ ਬਿੱਲ ਹੈ, ਜਰਾ ਪੜ੍ਹ ਕੇ ਸੁਣਾਓ।
ਇਹਨਾਂ ਨੂੰ ਪੁੱਛੋ ਤਾਂ ਦੱਸਿਆ
ਨਹੀਂ, ਦੱਸੋ ਦੱਸੋ ਬਿੱਲ ਆ ਕਿੰਨਾ ਬਿੱਲ ਹੈ, ਤੂੰ ਦੱਸ ਕਿੰਨਾ ਹੈ?
ਇਹਨਾਂ ਬੰਦੇ ਨੇ ਕਿੰਨੇ ਚੱਕਰ ਕੱਟੇ ਹੋਏ ਆ, ਇਹਨਾਂ ਦੀ ਕਿਸੇ ਨੇ ਸੁਣੀ ਨਹੀਂ।
ਤੇ ਦਫ਼ਤਰ ਕਰੋ ਨਾ ਗੱਲ ਸਾਡੇ ਨਾਲ
ਨਹੀਂ, ਦਫ਼ਤਰ ਜਾਂਦੇ ਕੋਈ ਸੁਣਦਾ ਨਹੀਂ ਹੈ ਤੁਹਾਡੀ ਇਹਨਾਂ ਦੀ।
ਨਹੀਂ, ਸਹੀ ਤਾਂ ਕੋਈ ਅਸੀਂ ਥੋੜੀ ਗੱਲ ਸੁਣਨੀ ਹੈ।
ਮੇਰੀ ਇੱਕ ਗੱਲ ਸੁਣ ਲਓ, ਮੈਂ ਤੁਹਾਨੂੰ, ਤੁਹਾਡੀ ਡਿਊਟੀ ਲੱਗੀ ਹੈ ਕੱਟਣ ਦੀ, ਮੈਂ ਤੁਹਾਨੂੰ ਕੁਝ ਨਹੀਂ ਕਹਿਣਾ, ਪਰ ਇਹਨਾਂ ਦੇ 3-3 ਲੱਖ ਬਿੱਲ, 1-1 ਲੱਖ, 2-2 ਲੱਖ ਬਿੱਲ ਇਹਨਾਂ ਦੇ ਆਏ ਆ। ਤੁਸੀਂ ਇਹਨਾਂ ਦੇ ਕਨੈਕਸ਼ਨ ਨਹੀਂ ਕੱਟ ਸਕਦੇ। ਕਨੈਕਸ਼ਨ ਜੋੜੋ, ਉਹਨਾਂ ਨੂੰ ਕਹੋ ਨਹੀਂ ਕੱਟਣ ਦੇ। ਮੇਰੇ ਤੇ ਪਰਚਾ ਕਰਾਓ, ਕਹੇ ਜੀ ਸਾਡੇ ਸਰਕਾਰੀ ਕੰਮ 'ਚ ਵਿਘਨ ਪਾਇਆ, ਮੇਰੇ ਤੇ ਪਰਚਾ ਕਰਾ ਦਿਓ, ਮੈਂ ਇਹਨਾਂ ਦੇ ਕਨੈਕਸ਼ਨ ਨਹੀਂ ਕੱਟਣ ਦੇਣੇ ਕਿਸੇ ਦੇ ਵੀ।
ਅਸੀਂ ਤਾਂ ਦਫ਼ਤਰ ਗੁਜ਼ਰਾਂ ਦੇ ਦਿੰਦੇ ਹਾਂ ਸਰ ਇਹ।
ਉਹਨਾਂ ਨੂੰ ਕਹਿ ਦਿਓ ਮੇਰਾ ਨਾਮ ਸੱਜਣ ਸਿੰਘ ਚੀਮਾ ਹੈ, ਉਹਨਾਂ ਨੂੰ ਕਹਿ ਦਿਓ ਉਹਨਾਂ ਕਨੈਕਸ਼ਨ ਨਹੀਂ ਕੱਟਣ ਦੇ, ਬਸ ਠੀਕ ਹੈ।
ਹਾਂਜੀ, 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 ਇਹ ਸਰ ਪਤਾ ਤੁਹਾਡੇ ਕੋਲ ਰਹੀ ਤਾਂ ਹਾਂਜੀ, ਹਾਂਜੀ, ਹਾਂਜੀ।
ਤੇ ਇਹ ਕਨੈਕਸ਼ਨ ਜੋੜੋ ਇਹਨਾਂ ਦੇ ਜਿਨ੍ਹਾਂ ਦੇ ਕੱਟੇ।
ਨਹੀਂ, ਜਿਹੜੀਆਂ ਥੋੜੀਆਂ ਅਮਾਉਂਟਾਂ ਉਹਨਾਂ ਦੇ ਦਿੰਦੇ ਨਾ।
ਨਹੀਂ, ਬਿਲਕੁਲ ਨਹੀਂ, ਅਸੀਂ ਨਹੀਂ, ਮੈਂ ਨਹੀਂ ਕੱਟਣ ਦੇਣਾ, ਕਨੈਕਸ਼ਨ ਨਹੀਂ ਕੱਟਣ ਦੇਣਾ।
ਲੰਘ ਲੈਣ ਦੋ ਗੱਡੀ।
ਗੁਰਪਿਆਰਿਓ, ਸਰਕਾਰ ਕੋਈ ਵੀ ਹੋਵੇ, ਖਾਸ ਕਰਕੇ ਰਵਾਇਤੀ ਪਾਰਟੀਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਅਤੇ ਦਾਅਵੇ ਕਰਦੀਆਂ ਨੇ, ਮੈਨੀਫੈਸਟੋਜ਼ ਦਿਖਾਉਂਦੀਆਂ ਨੇ, ਲੋਕਾਂ ਨੂੰ ਬੇਵਕੂਫ ਬਣਾਉਂਦੀਆਂ ਨੇ, ਪਰ ਸੱਤਾ ਤੇ ਕਾਬਜ਼ ਹੋਣ ਤੋਂ ਬਾਅਦ ਆਪਣੇ ਸਾਰੇ ਵਾਅਦੇ ਵੀ ਭੁੱਲ ਜਾਂਦੀਆਂ ਨੇ ਅਤੇ ਕੀਤੇ ਹੋਏ ਦਾਅਵੇ ਵੀ ਕਿਤੇ ਮਿੱਟੀ ਦੇ ਵਿੱਚ ਖੋਰੂ ਹੋ ਜਾਂਦੇ ਨੇ। ਪਰ ਇੱਕ ਗਰੀਬ ਪਰਿਵਾਰ ਨੂੰ ਲੱਖ ਲੱਖ, ਡੇਢ ਡੇਢ ਲੱਖ ਰੁਪਏ ਦਾ ਬਿੱਲ ਆਣਾ, ਇਹ ਸਿੱਧੇ ਤੌਰ ਦੇ ਉੱਤੇ ਇੱਕ ਬਹੁਤ ਵੱਡੀ ਅਣਗਹਿਲੀ ਅਤੇ ਨਾਇਨਸਾਫੀ ਹੈ। ਤੇ ਉਸ ਤੋਂ ਵੱਧ ਸ਼ਰਮ ਦੀ ਗੱਲ ਇਹ ਹੈ ਕਿ ਬਿਜਲੀ ਵਿਭਾਗ ਵਾਲੇ ਅਜਿਹੇ ਪਰਿਵਾਰਾਂ ਦੇ ਘਰ ਉਹਨਾਂ ਦੇ ਕਨੈਕਸ਼ਨ ਕੱਟਣ ਵਾਸਤੇ ਪਹੁੰਚ ਗਏ, ਬਜਾਏ ਕਿ ਉਹ ਆਪਣੀ ਟੈਕਨੀਕਲ ਗਲਤੀ ਸੁਧਾਰਨ। ਹੁਣ ਵੇਖਣਾ ਇਹ ਹੋਵੇਗਾ ਕਿ ਇਸ ਦੇ ਉੱਤੇ ਪੰਜਾਬ ਸਰਕਾਰ ਦਾ ਕੀ ਪ੍ਰਤੀਕਰਮ ਆਂਦਾ ਹੈ ਜਾਂ ਆਮ ਆਵਾਮ ਇਸ ਦੇ ਖਿਲਾਫ ਕਿੱਦਾਂ ਆਵਾਜ਼ ਬੁਲੰਦ ਕਰਦੀ ਹੈ, ਕਿਉਂਕਿ ਅਗਰ ਕਿਤੇ ਵੀ ਕੁਝ ਵੀ ਗਲਤ ਹੋ ਰਿਹਾ ਹੋਵੇ, ਤੁਹਾਡੀ ਖੂਨ ਪਸੀਨੇ ਦੀ ਕਮਾਈ ਕਿਸੇ ਵੀ ਤਰੀਕੇ ਨਾਲ ਕੋਈ ਐਠਣ ਦੀ ਕੋਸ਼ਿਸ਼ ਕਰ ਰਿਹਾ ਹੋਵੇ, ਠੱਗਣ ਦੀ ਕੋਸ਼ਿਸ਼ ਕਰ ਰਿਹਾ ਹੋਵੇ, ਤਾਂ ਉਸ ਦੇ ਖਿਲਾਫ ਆਵਾਜ਼ ਬੁਲੰਦ ਕਰਨੀ ਬਣਦੀ ਹੀ ਹੈ, ਚਾਹੇ ਉਹ ਸੂਬੇ ਦੀਆਂ ਸਰਕਾਰਾਂ ਹੀ ਕਿਉਂ ਨਾ ਹੋਣ। ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।